ਸਾਰਿਆਂ ਨੂੰ ਰਾਮ ਰਾਮ, ਸਲਾਮ, ਸਤਿ ਸ੍ਰੀ ਅਕਾਲ। ਇਸ ਵੇਲੇ ਅਸੀਂ ਖੜੇ ਹਾਂ ਟਿੱਬਾ ਰੋਡ ਗੈਸ ਏਜੰਸੀ ਦੇ ਕੋਲ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ MLA ਦਲਜੀਤ ਗਰੇਵਾਲ ਭੋਲਾ ਜੀ ਦੇ ਪ੍ਰਯਤਨਾਂ ਦੇ ਸਦਕਾ ਜੋ ਬੜੇ ਟਾਈਮ ਤੋਂ ਟਿੱਬਾ ਰੋਡ ਨਿਵਾਸੀਆਂ ਦਾ ਲਾਂਭਾ ਸੀਗਾ ਕਿ ਟਿੱਬਾ ਰੋਡ ਦੀ ਜਿਹੜੀ ਰੋਡ ਹੈ ਬਣਾਈ ਨਹੀਂ ਜਾ ਰਹੀ, ਆਉਣ ਜਾਣ ਵਾਲਿਆਂ ਨੂੰ ਦਿੱਕਤਾਂ ਪਰੇਸ਼ਾਨੀਆਂ ਹੋ ਰਹੀਆਂ ਸੀ, ਕਈ ਇੱਥੇ ਐਕਸੀਡੈਂਟ ਹੋ ਰਹੇ ਸੀਗੇ। ਇਸ ਵੇਲੇ ਜੋ ਟਿੱਬਾ ਰੋਡ ਦੀ ਰੋਡ ਹੈ, ਕੂੜੇ ਡੰਪ ਤੋਂ ਲੈ ਕੇ ਸਤਸੰਗ ਘਰ ਤੱਕ ਪੂਰੀ ਦੀ ਪੂਰੀ ਰੋਡ ਦੀ ਹੈ ਇਹਨੂੰ ਬਣਾਇਆ ਜਾ ਰਿਹਾ ਹੈ। ਇਸ ਵੇਲੇ ਮੇਰੇ ਨਾਲ ਜੋ ਵਾਰਡ ਦੇ ਇੰਚਾਰਜ ਨੇ ਸੁਖਵੰਤ ਸੁੱਖਾ ਵੀਰ ਜੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨੇ ਇਸ ਬਾਰੇ ਗੱਲਬਾਤ ਕਰਦੇ ਆ, ਜਾਣਦੇ ਆ ਵੀ ਇਸ ਟਾਈਮ ਰਾਤ ਦੇ ਸਮੇਂ ਵੀ ਅ, ਜੋ ਕੰਮ ਚੱਲ ਰਿਹਾ ਵਾ, ਕੀ ਕੰਮ ਚੱਲ ਰਿਹਾ ਵਾ। ਸੁੱਖਾ ਜੀ, ਕੀ ਹੋ ਰਿਹਾ ਵਾ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਇਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੇਰੇ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ, ਮੇਅਰ ਮੈਡਮ ਇੰਦਰਜੀਤ ਕੌਰ ਜੀ ਦਾ। ਕਾਫੀ ਲੰਮੇ ਸਮੇਂ ਤੋਂ ਨਾ ਲੋਕਾਂ ਦੀ ਮੰਗ ਸੀ ਵੀ ਰੋਡ ਸਾਰਾ ਟੁੱਟ ਗਿਆ, ਖਰਾਬ ਹੋ ਗਿਆ ਵਾ, ਤੇ ਸਗੋਂ ਅੱਜ ਲੁੱਕ ਦਾ ਕੰਮ ਗੈਸ ਏਜੰਸੀ ਡੰਪ ਦਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ
ਡੰਪ ਤੋਂ ਲੈ ਕੇ ਸਤਸੰਗ ਘਰ ਤੱਕ ਜਾਣਾ ਵਾ।
ਜੀ, ਕਹਿ ਸਕਦੇ ਹਾਂ ਕਿ ਟਿੱਬਾ ਰੋਡ ਵਾਸੀਆਂ ਲਈ ਦੀਵਾਲੀ ਦਾ ਇੱਕ ਬੜਾ ਵੱਡਾ MLA ਸਾਹਿਬ ਵੱਲੋਂ ਤੋਹਫਾ ਹੋਇਆ ਕਿ ਆਉਣ ਜਾਣ ਵਾਲਿਆਂ ਨੂੰ ਜਿੰਨੀਆਂ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ, ਉਮੀਦ ਕਰਦੇ ਹਾਂ ਕਿ ਟਿੱਬਾ ਰੋਡ ਨਿਵਾਸੀ ਜਦੋਂ ਸਵੇਰ ਨੂੰ ਰੋਡ ਬਣਿਆ ਵੇਖਣਗੇ, ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜੂਗੀ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।